ਦੋਸਤੋ, ਅੱਜ ਅਸੀਂ ਸਤੀਪੁਰਾ ਪਿੰਡੀ ਵਿਖੇ ਵਾਧੂ ਥਾਂ ਪਿਆ ਤੀਗਾ, ਉੱਥੇ ਬੂਟੇ ਲਾਏ ਨੇਗੇ। ਪਹਿਲਾਂ ਉੱਧਰ ਲਾ ਕੇ ਆਏ ਆ ਬਾਬੇ ਬਕੂਹੇ ਤੇ, ਘੱਟੋ ਘੱਟ 200 ਬੂਟਾ ਲਾਇਆ, ਦੇਖ ਸਕਦੇ ਹੋ ਤੁਸੀਂ। ਬਾਕੀ ਬਾਈਆਂ ਨਾਲ ਕਰਾਉਣੇ ਆ ਤੁਹਾਡੀ ਗੱਲਬਾਤ। ਹੋਰ ਬਾਈ, ਕੀ ਹਾਲ ਆ?
ਵਧੀਆ ਬਾਈ।
ਬੂਟੇ ਲਾਏ ਨੇ ਹੈਂ ਬਾਈ?
ਹਾਂ ਬਾਈ, ਆਪਾਂ ਲਾਏ ਨੇ ਬੂਟੇ, ਲਗਭਗ 200 ਦੇ ਕਰੀਬ ਆਪਾਂ ਬੂਟਾ ਲਾਇਆ ਹੈਗਾ।
ਠੀਕ ਆ ਬਾਈ।
ਇਹ ਆਪਣੇ ਲਵੇ ਜਿਹੜੀ ਆਪਣੀ ਸਮਾਧ ਹੈ ਇੱਥੇ ਬਣੀ ਹੋਈ ਇੱਕ, ਸਤੀ ਮਾਤਾ ਦੀ।
ਹਾਂ ਹਾਂ ਬਾਈ। ਠੀਕ ਆ ਬਾਈ।
ਉਹਦੀ ਜਗ੍ਹਾ ਪਈ ਸੀ, ਲਗਭਗ 4 ਵਿੱਘਿਆਂ ਦੇ ਕਰੀਬ ਪਈ ਸੀਗੀ।
ਠੀਕ ਆ ਬਾਈ।
ਆਪਾਂ ਉਹਦੇ ਵਿੱਚ ਲਿਆ ਕੇ 200 ਦੇ ਕਰੀਬ ਬੂਟਾ ਲਾਇਆ ਹੈਗਾ।
ਠੀਕ ਆ ਬਾਈ।
ਤੇ ਹਾਂ, ਇਹ ਆਪਾਂ ਨੇ ਮੰਨ ਲਓ ਵੀ ਬੂਟੇ, ਇਹ 'ਚ ਕਿਸੇ ਸਰਕਾਰ ਦਾ ਕੋਈ ਰੋਲ ਨਹੀਂ ਲਿਆ ਕੇ ਦੇਣ ਦਾ ਆਪਾਂ ਨੂੰ ਜਾਂ ਕੋਈ ਫ੍ਰੀ ਦਾ, ਇਹ ਆਪਾਂ ਨੇ ਆਪਦੇ ਪੱਲਿਓਂ ਪੈਸੇ ਲਾ ਕੇ ਲਿਆ ਕੇ ਲਾਏ ਨੇਗੇ।
ਠੀਕ ਆ ਬਾਈ।
200 ਦੇ ਕਰੀਬ ਆਪਣੇ ਬੂਟਾ ਲਾਤਾ ਇੱਥੇ।
ਠੀਕ ਆ ਬਾਈ। ਹੋਰ ਕੀ ਸੁਝਾਅ ਦੇਣਾ ਚਾਹੋਗੇ ਬਾਈ ਸਾਰਿਆਂ ਨੂੰ ਵਾਤਾਵਰਨ ਬਾਰੇ, ਬੂਟੇ ਲਾਉਣ ਬਾਰੇ?
ਇਹੀ ਆਪਣਾ ਮੈਸੇਜ ਆ ਵੀ ਹਰੇਕ ਨੂੰ ਵੀ ਦਰਖਤ ਨੇ ਜਿਹੜੇ ਵੱਧ ਤੋਂ ਵੱਧ ਲਾਓ, ਇਹਨਾਂ ਨੂੰ ਕੱਟੋ ਨਾ, ਕਿਉਂਕਿ ਆਪਣਾ ਜਿਹੜਾ ਆਉਣ ਵਾਲਾ ਸਮਾਂ ਹੈਗਾ, ਦਰਖਤ ਆਪਾਂ ਕੱਟੀ ਜਾਵਾਂਗੇ, ਵਾਤਾਵਰਨ ਦਿਨੋਂ ਦਿਨ ਆਪਣਾ ਖਰਾਬ ਹੋਈ ਜਾ ਰਿਹਾ ਹੈਗਾ। ਆਕਸੀਜਨ ਦੀ ਘਾਟ ਪੈ ਰਹੀ ਹੈਗੀ, ਕਿਉਂਕਿ ਦਰਖਤ ਹੈ ਨਹੀਂ ਗੇ। ਆਪਾਂ ਇਹੀ ਸੁਝਾਅ ਦੇਣਾ ਚਾਹੁੰਦੇ ਹਾਂ, ਜਿੱਥੇ ਵੀ ਕਿਤੇ ਕੋਈ ਪੰਚਾਇਤੀ ਜਗ੍ਹਾ ਪਈ ਹੈ ਜਾਂ ਕੋਈ ਹੋਰ ਸੜਕਾਂ ਦੇ ਲਵੇ ਜਗ੍ਹਾ ਪਈ ਹੈਗੀ, ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਹੈ, ਵੱਧ ਤੋਂ ਵੱਧ ਜਿਹੜੇ ਆਕਸੀਜਨ ਵਾਲੇ ਬੂਟੇ ਰਿਕਮੈਂਡ ਹੁੰਦੇ ਨੇਗੇ, ਤੁਸੀਂ ਉਹ ਬੂਟੇ ਲਾਓ, ਕਿਉਂਕਿ ਉਹ ਬੂਟੇ ਲਾਉਣ ਨਾਲ ਆਪਣਾ ਜਿਹੜਾ ਵਾਤਾਵਰਨ ਹੈ ਉਹ ਆਪਦੇ ਆਪ ਹੀ ਮੇਨਟੇਨ ਹੋ ਜਾਊਗਾ ਆਪਾਂ ਨੂੰ। ਹੁਣ ਆਪਾਂ ਦੇਖ ਲਓ, ਹਸਪਤਾਲਾਂ 'ਚ ਜਾਂਦੇ ਆਂਗੇ, ਉੱਥੇ ਜਿਹੜੀ ਆਕਸੀਜਨ ਹੈਗੀ ਉਹ ਆਪਾਂ ਨੂੰ ਮੁੱਲ ਮਿਲਦੀ ਹੈਗੀ।
ਸਹੀ ਗੱਲ।
ਜੇ ਆਪਾਂ ਆਪਦੇ ਆਲੇ ਦੁਆਲੇ ਇੰਨੇ ਦਰਖਤ ਲਾ ਦਿਆਂਗੇ, ਆਪਣੀਆਂ ਬਿਮਾਰੀਆਂ ਵੀ ਘਟਣਗੀਆਂ ਤੇ ਵਾਤਾਵਰਨ ਵੀ ਆਪਣਾ ਬਿਲਕੁਲ ਸ਼ੁੱਧ ਹੋ ਜਾਊਗਾ। ਜ਼ਿਆਦਾਤਰ ਆਪਣੇ ਜਿਵੇਂ ਕਹਿ ਦਈਏ ਵੀ ਇੱਕ ਪਿੱਪਲ ਦਾ ਦਰਖਤ ਹੈਗਾ, ਪਿੱਪਲ ਦੇ ਦਰਖਤ ਵਿੱਚ ਦੀ ਜਿਹੜੀ ਹਵਾ ਲੰਘ ਕੇ ਆ ਗਈ, ਤੁਸੀਂ ਐ ਮੰਨ ਲਓ ਵੀ ਦੂਜੇ ਪਾਸੇ ਜਾ ਕੇ ਉਹ ਬਿਲਕੁਲ ਪਿਓਰ ਆਕਸੀਜਨ ਬਣ ਜਾਂਦੀ ਹੈ। ਐਨੀ ਉਹਦੇ ਵਿੱਚੋਂ ਉਹ ਮੰਨ ਲਓ ਕਾਰਬਨ ਡਾਈਆਕਸਾਈਡ ਸੋਖ ਲੈਂਦਾ ਹੈਗਾ, ਜਿਹੜੀ ਵੀ ਹਵਾ ਦੇ ਵਿੱਚ ਹੁੰਦੀ ਹੈਗੀ। ਆਪਾਂ ਇਹੀ ਸੁਝਾਅ ਦੇਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਬੂਟੇ ਲਾਓ ਤੇ ਆਪਦੇ ਵਾਤਾਵਰਨ ਨੂੰ ਸਹੀ ਰੱਖੋ। ਸੜਕਾਂ ਦੇ ਲਵੋਂ ਵੱਢਣ ਦੀ ਬਜਾਏ ਉਹਦੇ ਲਵੇ ਮਿੱਟੀ ਲਾ ਕੇ ਦਰਖਤ ਲਾ ਦੋਗੇ, ਉਹ ਤੁਹਾਡਾ ਰਹਿੰਦੀ ਦੁਨੀਆ ਤੱਕ ਯਾਦ ਰਹਿਣਾ ਹੈਗਾ। ਲੋਕ ਉਹਦੇ ਬਾਰੇ ਚੰਗਾ ਹੀ ਕਹਿਣਗੇ। ਜੇ ਤੁਸੀਂ ਸੜਕਾਂ ਲਵੋਂ ਵੱਢੋਗੇ, ਮਿੱਟੀ ਨਹੀਂ ਲਾਓਗੇ, ਦਰਖਤ ਨਹੀਂ ਲਾਓਗੇ, ਤਾਂ ਹਰੇਕ ਨੇ ਇਹੀ ਕਹਿਣਾ ਹੈ ਵੀ ਆਹ ਦੇਖ ਲਓ ਯਾਰ, ਵਧੀਆ ਹੋਇਆ ਬੰਦਾ ਦੁਨੀਆ ਤੋਂ ਚਲਾ ਗਿਆ, ਇਹਨੇ ਸਾਰੀ ਉਮਰ ਸੜਕਾਂ ਹੀ ਵੱਢੀਆਂ ਨੇਗੀਆਂ, ਵੱਟਾਂ ਹੀ ਵੱਢੀਆਂ ਨੇਗੀਆਂ। ਜੇ ਆਪਾਂ ਕੋਈ ਚੰਗਾ ਕੰਮ ਕਰ ਜਾਂਗੇ ਤਾਂ ਉਹ ਆਪਣਾ ਰਹਿੰਦੀ ਦੁਨੀਆ ਤੱਕ ਯਾਦ ਰਹੂਗਾ। ਇਹੀ ਮੈਸੇਜ ਹੈ ਆਪਣਾ ਵੀ ਵੱਧ ਤੋਂ ਵੱਧ ਬੂਟੇ ਲਾ ਕੇ, ਆਪਾਂ ਇੱਥੋਂ ਲੈ ਕੇ ਕੁਝ ਨਹੀਂ ਜਾਣਾ ਨਾਲ, ਜਿੰਨਾ ਵੀ ਆਪਾਂ ਕਮਾਵਾਂਗੇ ਰਹਿ ਆਪਣਾ ਇੱਥੇ ਹੀ ਜਾਣਾ ਹੈਗਾ। ਆਪਾਂ ਤਾਂ ਕਹਿੰਦੇ ਵੀ ਪਿਆਰ ਮੁਹੱਬਤ ਬਣਾ ਕੇ ਆਪਦਾ ਭਾਈਚਾਰਾ ਕਾਇਮ ਰੱਖੋ, ਕਿਸੇ ਲੀਡਰਾਂ ਮਗਰ ਨਾ ਲੱਗੋ ਤੁਸੀਂ। ਆਪਦੇ ਪਿੰਡ 'ਚ ਆਪਦੀ ਵਧੀਆ ਪੰਚਾਇਤ ਚੁਣੋ, ਜਿਹੜੀ ਆਪਦੇ ਤੁਹਾਡੇ ਭਲੇ ਲਈ ਹੋਵੇ। ਇਹ ਨਾ ਸੋਚੋ ਵੀ ਆਪਾਂ ਜਿਹੜੀ ਸਰਕਾਰ ਬੰਦਾ ਭੇਜਦੀ ਆ ਆਪਾਂ ਉਹ ਚੁਣੀਏ, ਉਹ ਤੁਹਾਡਾ ਕੋਈ ਕੰਮ ਨਹੀਂ ਕਰੂਗਾ। ਹੁਣ ਸਾਡੇ ਇੱਥੇ ਲਾ ਲਓ ਸਤੀਪੁਰੇ 'ਚ ਜਿੰਨੀਆਂ ਸੜਕਾਂ ਨੇ, ਉਹਦੇ ਆਲੇ ਦੁਆਲੇ ਜਗ੍ਹਾ ਪਈ ਆ ਜਿੰਨੀ, ਸਰਪੰਚ ਨੇ ਹਾਲੇ ਤੱਕ ਕਿਤੇ ਐ ਨਹੀਂ ਹੈਗਾ ਵੀ ਮਿੱਟੀ ਲਵਾ ਕੇ ਕੋਈ ਦਰਖਤ ਲਵਾਤਾ ਹੋਵੇ।
ਕਿਉਂ? ਜੇ ਸਰਪੰਚ ਮਿੱਟੀ ਲਾਉਣ ਨੂੰ ਕਹਿੰਦਾ ਹੈਗਾ ਤਾਂ ਉਹਦੀਆਂ ਵੋਟਾਂ ਟੁੱਟਦੀਆਂ ਨੇ। ਜਦੋਂ ਅਗਲੇ ਦੇ ਮਿੱਟੀ ਲਵਾਊਗਾ ਲਵੇ ਜਾ ਕੇ, ਉਹ ਅਗਲਾ ਵਿਰੋਧ ਕਰੂਗਾ ਉਹਦਾ।
ਸਹੀ ਗੱਲ ਆ ਬਈ।
ਵਿਰੋਧ ਕਰੂਗਾ, ਉਹਦੇ ਨਾਲ ਵੋਟਾਂ ਟੁੱਟਣਗੀਆਂ। ਸਰਪੰਚਾਂ ਨੇ ਇਹ ਚੀਜ਼ 'ਚ ਕਦੇ ਨਹੀਂ ਬੋਲਣਾ, ਇਹ ਆਪਾਂ ਨੂੰ ਆਪਦੇ ਪੱਧਰ ਤੇ ਉੱਦਮ ਕਰਨਾ ਪੈਣਾ ਹੈਗਾ। ਤੇ ਅੱਜ ਸਾਡੇ ਜਿਵੇਂ ਕਹਿ ਦਈਏ ਵੀ ਸ਼ਹੀਦ ਊਧਮ ਸਿੰਘ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਸਾਰੇ ਨੌਜਵਾਨ ਤੇ ਹੋਰ ਆ ਸਾਡੇ ਸੱਜਣ ਨਾਲ ਲੱਗ ਕੇ 200 ਬੂਟੇ ਲਿਆ ਕੇ ਅਸੀਂ ਨੇ ਲਾਇਆ ਹੈਗਾ, ਆਪਦੇ ਪੱਧਰ ਤੇ ਲਾਇਆ, ਕਿਸੇ ਦਾ ਇਹ ਵਿੱਚ ਕੋਈ ਰੋਲ ਨਹੀਂ। ਇਹੀ ਮੈਸੇਜ ਆਪਣਾ। ਧੰਨਵਾਦ ਦੋਸਤੋ।
ਬਾਕੀ ਦਰਖਤ ਕੱਟਣ ਦਾ ਨਤੀਜਾ ਤਾਂ ਆਪਾਂ ਨੂੰ ਮਿਲ ਹੀ ਰਿਹਾ ਨਾ ਬਈ, ਐਤਕੀਂ 47 46 ਟੈਂਪਰੇਚਰ ਮੈਕਸੀਮਮ ਰਹਿੰਦਾ ਰਿਹਾ ਹੈਗਾ ਨਾ।
ਇਹ ਤਾਂ ਹੈ ਬਾਈ, ਹੁਣ ਤੁਸੀਂ ਦੇਖ ਲਓ ਦਰਖਤ ਜਿੰਨੇ ਕੱਟੇ ਗਏ ਨੇ, ਜ਼ਿਆਦਾਤਰ ਐਤਕੀ ਦੇਖ ਲਓ ਆਪਣੇ ਨਿੰਮ ਹਰੇ ਨਹੀਂ ਹੋਏ।
ਸਹੀ ਗੱਲ ਆ ਬਈ, ਬਹੁਤ ਲੇਟ ਫੁੱਟੇ ਨੇ।
ਵਾਤਾਵਰਨ ਸਹੀ ਨਹੀਂ ਹੈਗਾ, ਤਾਂਹੀਓ ਨਹੀਂ ਹੋਏ ਉਹ। ਇਹ ਆਪਣੇ ਨਾਲ ਨਾਲ ਹੀ ਚੱਲਣਗੀਆਂ, ਪੈਰਲਲ ਹੀ ਚੱਲਣਗੀਆਂ ਚੀਜ਼ਾਂ। ਜੇ ਆਪਾਂ ਕੁਦਰਤ ਨੂੰ ਨੁਕਸਾਨ ਪਹੁੰਚਾਵਾਂਗੇ ਤਾਂ ਕੁਦਰਤ ਆਪਾਂ ਨੂੰ ਜਵਾਬ ਦੇਊਗੀ ਕਿਸੇ ਤਰੀਕੇ ਦੇ।
ਸਹੀ ਗੱਲ ਆ ਬਈ।
ਧੰਨਵਾਦ ਦੋਸਤੋ।
ਬਾਕੀ ਆਹ ਦੋਸਤੋ, ਜਿਹੜਾ ਬਾਕੀ ਜਗ੍ਹਾ ਰਹਿ ਗਈ, ਇਹ ਰੱਖੀ ਹੈਗੀ ਵਾਲੀਬਾਲ ਦੇ ਗਰਾਊਂਡ ਨੂੰ ਰੱਖ ਲਈ, ਆਲੇ ਦੁਆਲੇ ਤਿੰਨ ਤਿੰਨ ਲਾਈਨਾਂ ਦਰਖਤ ਲਾਤੇ, ਵਧੀਆ 200 ਰੁੱਖ ਲਾਤਾ। ਜੇ ਵੀਡੀਓ ਸੋਹਣੀ ਲੱਗੀ ਬਾਈ, ਸ਼ੇਅਰ ਕਰ ਦਿਓ ਦੱਬ ਕੇ। ਧੰਨਵਾਦ।